ਬਸ ਚੰਦ
ਫਿਰ ਤੋਂ ਗੜੇ ਪੈ ਗਏ ਆ, ਦੁਬਾਰਾ ਤੋਂ ਨੁਕਸਾਨ ਹੋ ਗਿਆ। ਸੋ ਮੇਰੀ ਤਾਂ ਬੇਨਤੀ ਹੈ ਕਿ ਮੁਰਗੀਆਂ ਵੀ ਰਹਿਣ ਦਿਓ, ਆਂਡੇ ਵੀ ਰਹਿਣ ਦਿਓ, ਬੱਕਰੀਆਂ ਵੀ ਰਹਿਣ ਦਿਓ, ਇਕੱਲਾ ਫਸਲਾਂ ਦਾ ਹੀ ਮੁਆਵਜ਼ਾ ਦੇ ਦਿਓ।
ਜੋ ਵਾਲੇ ਤੋਂ ਵੀਡੀਓ ਆਈ ਹੈ, ਮੇਰੇ ਦੋਸਤ ਨੇ ਬਣਾ ਕੇ ਭੇਜੀ ਹੈ। ਗੜੇ ਪੈਣ ਤੋਂ 20 ਘੰਟਿਆਂ ਬਾਅਦ ਵੀ ਗੜੇ ਖੁਰੇ ਨਹੀਂ ਹਜੇ। ਤੁਹਾਨੂੰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ, ਗੜੇ ਉਵੇਂ ਦੇ ਉਵੇਂ ਪਏ ਆ।
ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ ਨੇ ਐਲਾਨ ਵੀ ਕੀਤਾ ਸੀ, ਵੀਡੀਓ ਬੜੀਆਂ ਚੱਲੀਆਂ ਸੀ ਕਿ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਆਂਡੇ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਕਿਸੇ ਜ਼ਿਮੀਂਦਾਰ ਨੂੰ ਕਿਸੇ ਫਸਲ ਦਾ ਮੁਆਵਜ਼ਾ ਨਹੀਂ ਮਿਲਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੱਲ 3 ਵਜੇ ਦੇ ਕਰੀਬ ਪੰਜਾਬ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਗੜੇ ਪਏ ਤੇ Faridkot ਦੇ ਉੱਤਰੀ ਹਿੱਸੇ ਵਿੱਚ ਫਿਰੋਜ਼ਪੁਰ ਤੱਕ ਜਿਹੜੇ ਪਿੰਡ ਪੈਂਦੇ ਆ, ਇਹਨਾਂ ਦੇ ਵਿੱਚ ਗੜਿਆਂ ਨੇ ਇੰਨੀ ਮਾਰ ਪਾਈ, ਇੰਨੀ ਮਾਰ ਪਈ ਕਿ ਹਾਲੇ ਤੱਕ ਅਗਲੇ ਦਿਨ ਤੱਕ ਵੀ ਗੜੇ ਖੇਤਾਂ ਦੇ ਵਿੱਚ ਪਏ ਦਿਖਾਈ ਦਿੰਦੇ ਆ ਤੇ ਫਸਲਾਂ ਤਾਂ ਉਹਨਾਂ ਨੇ ਪੂਰੀ ਤਰ੍ਹਾਂ ਨਸ਼ਟ ਕਰ ਦਿੱਤੀਆਂ। ਜਿਨ੍ਹਾਂ ਫਸਲਾਂ ਤੇ ਸਿੱਟੇ ਕੱਢੇ ਹੋਏ ਸੀ ਕਣਕ ਨੇ, ਇਸ ਤੋਂ ਇਲਾਵਾ ਸਬਜ਼ੀਆਂ ਤੇ ਹੋਰ ਕਈ ਫਸਲਾਂ ਦਾ ਕਾਫੀ ਨੁਕਸਾਨ ਕੀਤਾ। ਪਿੰਡ ਰਾਜੋਵਾਲਾ ਤੇ ਉਸ ਦੇ ਨਾਲ ਲੱਗਦੇ ਕੁਝ ਪਿੰਡਾਂ ਵਿੱਚੋਂ ਜਾ ਕੇ ਆਏ ਸਨਕਦੀਪ ਸਿੰਘ ਸੰਧੂ ਨੇ ਦੱਸਿਆ ਕਿ ਉਹਨਾਂ ਨੇ ਬਕਾਇਦਾ ਵੀਡੀਓ ਬਣਾਈ ਕਿ 19 ਘੰਟਿਆਂ ਬਾਅਦ ਵੀ ਖੇਤਾਂ ਦੇ ਵਿੱਚ ਗੜੇ ਜਿਉਂ ਦੇ ਤਿਉਂ ਲਿਓੜ ਬਣੇ ਪਏ ਆ ਤੇ ਉਹ ਖੁਰਨ ਦਾ ਹਾਲੇ ਤੱਕ ਨਾਮ ਨਹੀਂ ਲੈ ਰਹੇ। ਦੂਜੇ ਪਾਸੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਤੇ Faridkot ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਸਰਕਾਰ ਨੇ ਮੁਰਗੇ ਤੇ ਬੱਕਰੀਆਂ ਤੱਕ ਦੇ ਮੁਆਵਜ਼ੇ ਦੇਣ ਦੀ ਗੱਲ ਕੀਤੀ ਸੀ ਤੇ ਜਿਹੜਾ ਹੁਣ ਗੜਿਆਂ ਨਾਲ ਮਾਰੀ ਹੋਈ ਆ, ਗੜੇਮਾਰੀ ਹੋਈ ਆ, ਨੁਕਸਾਨ ਹੋਇਆ, ਕਿਰਪਾ ਕਰਕੇ ਇਹਦੀ ਵਿਸ਼ੇਸ਼ ਗਿਰਦੌਰੀ ਕਰਕੇ ਐਤਕੀ ਮੁਆਵਜ਼ਾ ਜ਼ਰੂਰ ਦੇ ਦੇਵੇ।
ਅਲੀ ਸਾਹਿਬ, ਬੜੀ ਬਦਕਿਸਮਤੀ ਹੈ, ਜਿਹੜੇ ਅੱਜ ਤੋਂ ਸਾਲ ਪਹਿਲਾਂ ਪੰਜਾਬ 'ਚ ਫਲੱਡ ਆਏ ਸੀ ਜਾਂ ਗੜਾਮਾਰੀ ਹੋਈ ਸੀਗੀ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਸੀ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ ਨੇ ਐਲਾਨ ਵੀ ਕੀਤਾ ਸੀ, ਵੀਡੀਓ ਬੜੀਆਂ ਚੱਲੀਆਂ ਸੀ ਕਿ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਆਂਡੇ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਕਿਸੇ ਜ਼ਿਮੀਂਦਾਰ ਨੂੰ ਕਿਸੇ ਫਸਲ ਦਾ ਮੁਆਵਜ਼ਾ ਨਹੀਂ ਮਿਲਿਆ ਅੱਜ ਤੱਕ। ਤੇ ਹੁਣ ਫਿਰ ਤੋਂ ਗੜੇ ਪੈ ਗਏ ਆ, ਦੁਬਾਰਾ ਤੋਂ ਨੁਕਸਾਨ ਹੋ ਗਿਆ। ਸੋ ਮੇਰੀ ਤਾਂ ਬੇਨਤੀ ਹੈ ਕਿ ਮੁਰਗੀਆਂ ਵੀ ਰਹਿਣ ਦਿਓ, ਆਂਡੇ ਵੀ ਰਹਿਣ ਦਿਓ, ਬੱਕਰੀਆਂ ਵੀ ਰਹਿਣ ਦਿਓ, ਇਕੱਲਾ ਫਸਲਾਂ ਦਾ ਹੀ ਮੁਆਵਜ਼ਾ ਦੇ ਦਿਓ। ਪੁਰਾਣਾ ਵੀ ਦੇ ਦਿਓ ਤੇ ਹੁਣ ਵਾਲਾ ਵੀ ਦੇ ਦਿਓ। ਜ਼ਿਮੀਂਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਆਪਣੇ ਏਰੀਏ 'ਚ ਜੇ ਗੜਿਆਂ ਦੀ ਗੱਲ ਕਰੀਏ ਤਾਂ ਬੜੇ ਵੱਡੇ ਵੱਡੇ ਗੜੇ ਸੀ, ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਬਹੁਤ ਨੁਕਸਾਨ ਹੋਇਆ ਜੀ, ਫਸਲ ਦਾ ਕਾਫੀ ਨੁਕਸਾਨ ਹੋਇਆ। ਸੋ ਇਸ ਕਰਕੇ ਸਪੈਸ਼ਲ ਗਰਦੌਰੀ ਆਰਡਰ ਕਰਨੀ ਚਾਹੀਦੀ ਹੈ ਸਰਕਾਰ ਨੂੰ ਤੇ ਜਾਇਜ਼ਾ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ।
ਜੋ ਵਾਲੇ ਤੋਂ ਵੀਡੀਓ ਆਈ ਹੈ, ਮੇਰੇ ਦੋਸਤ ਨੇ ਬਣਾ ਕੇ ਭੇਜੀ ਹੈ।
ਗੜੇ ਪੈਣ ਤੋਂ 20 ਘੰਟਿਆਂ ਬਾਅਦ ਵੀ ਗੜੇ ਖੁਰੇ ਨਹੀਂ ਹਜੇ। ਤੁਹਾਨੂੰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ, ਗੜੇ ਉਵੇਂ ਦੇ ਉਵੇਂ ਪਏ ਆ, ਇੰਨੇ ਜ਼ਿਆਦਾ ਪਏ ਆ।
ਕੀ ਸਥਿਤੀ ਰਹੀ ਹੈ ਕੱਲ, ਫਸਲਾਂ ਤੇ ਕਿੰਨਾ ਕੁ ਨੁਕਸਾਨ ਆ?
ਬਹੁਤ ਜ਼ਿਆਦਾ ਨੁਕਸਾਨ ਆ ਜੀ, ਘੱਟੋ ਘੱਟ 50 ਤੋਂ 70% ਨੁਕਸਾਨ ਆ। ਮੈਂ ਸਵੇਰੇ ਜਾ ਕੇ ਆਇਆ ਪਿੰਡ ਵਾਲੇ ਪਾਸੇ, ਫਸਲਾਂ ਛੱਡੀਆਂ ਨਹੀਂ ਗਈਆਂ ਜੀ, ਬਹੁਤ ਬਿਲਕੁਲ ਨੁਕਸਾਨ ਕੀਤਾ ਗਿਆ ਜੀ।
ਇਹ ਸਾਰੀ ਬੈਲਟ ਹੀ Faridkot ਤੋਂ ਫਿਰੋਜ਼ਪੁਰ ਵਾਲੇ ਹਿੱਸੇ ਵਾਲੇ ਪਾਸੇ,
ਸਾਰਾ ਬੈਲਟ ਹੈ ਜੀ। ਇੱਕ ਤਾਂ ਫਿਰੋਜ਼ਪੁਰ ਤੋਂ ਜਿਹੜਾ ਆਪਾਂ ਜਾਂਦੇ ਹੈਗੇ ਹਾਂ ਜ਼ੀਰਾ ਰੋਡ, ਇੱਕ ਫਿਰੋਜ਼ਪੁਰ ਤੋਂ ਜਿਹੜੀ ਹੈਗੀ ਹੈ ਤਲਵੰਡੀ ਰੋਡ, ਦੋਨਾਂ ਦੇ ਵਿਚਾਲੇ ਜਿੰਨਾ ਏਰੀਆ ਪੈਂਦਾ ਹੈਗਾ ਸਾਰੇ ਚ ਗੜਿਆਂ ਦਾ ਨੁਕਸਾਨ ਹੈ।
Faridkot ਵਾਲੇ ਪਾਸੇ ਨੂੰ।
Faridkot ਵਾਲੇ ਪਾਸੇ ਵੀ ਨੁਕਸਾਨ ਹੈ ਜੀ, Faridkot ਰਾਜੋ ਵਾਲਾ ਤੇ ਗੋਲੇ ਵਾਲਾ ਤੇ ਇਧਰਲੇ ਪਾਸੇ ਨੂੰ ਹੋ ਗਿਆ ਰਾਈਆਂ ਵਾਲਾ, ਤੇ ਸਾਰੇ ਪਿੰਡਾਂ 'ਚ ਨੁਕਸਾਨ ਹੈ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।